ਆਪਾਂ ਇੱਕ ਲੜੀ ਦੇ ਵਿੱਚ ਗੱਲ ਕਰਦੇ ਆ ਰਹੇ ਹਾਂ ਫਤਿਹਗੜ੍ਹ ਸ਼ਹਿਰ ਬਾਰੇ। ਅੱਜ ਆਪਾਂ ਗੱਲ ਕਰਾਂਗੇ ਸਰਹਿੰਦ ਸ਼ਹਿਰ ਕਿਹਨੂੰ ਦਿੱਤਾ ਗਿਆ ਤੇ ਕਿਸ ਤਰ੍ਹਾਂ ਦਿੱਤਾ ਗਿਆ, ਇਹ ਸਰਹਿੰਦ ਸ਼ਹਿਰ ਨੂੰ ਕੋਈ ਲੈਣ ਵਾਸਤੇ ਤਿਆਰ ਕਿਉਂ ਨਹੀਂ ਹੁੰਦਾ। ਵਿਸਥਾਰਪੂਰਵਕ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਭਾਈ ਬੁੱਢਾ ਸਿੰਘ ਸਰਹਿੰਦ ਦੀ ਅਤੇ ਇਸ ਦੇ ਇਲਾਕੇ ਦੀ ਵੰਡ ਸਮੇਂ ਸਰਹਿੰਦ ਸ਼ਹਿਰ ਨੂੰ ਗੁਰੂ ਮਾਰੀ ਤੇ ਪਾਪੀ ਸ਼ਹਿਰ ਜਾਣ ਕੇ ਇਸ ਨੂੰ ਕੋਈ ਵੀ ਸਰਦਾਰ ਲੈਣ ਨੂੰ ਤਿਆਰ ਨਾ ਹੋਵੇ। ਫਿਰ ਸਾਰੇ ਸਰਦਾਰਾਂ ਨੇ ਸਲਾਹ ਕੀਤੀ ਕਿ ਸਰਹਿੰਦ ਦੇ ਬਚੇ ਹੋਏ ਇੱਥੇ ਵਸਦੇ ਵਸਨੀਕ ਜਿਸ ਸਰਦਾਰ ਦਾ ਪੱਲਾ ਫੜ ਲੈਣਗੇ, ਸਰਹਿੰਦ ਉਸੇ ਨੂੰ ਹੀ ਸੰਭਾਲ ਦਿੱਤੀ ਜਾਵੇਗੀ ਤੇ ਉਸ ਨੂੰ ਸਰਹਿੰਦ ਲੈਣ ਵਿੱਚ ਕੋਈ ਦੋਸ਼ ਨਹੀਂ ਲੱਗੇਗਾ। ਸ਼ਹਿਰ ਦੇ ਵਸਨੀਕਾਂ ਨੇ ਭਾਈ ਬੁੱਢਾ ਸਿੰਘ ਸਰਦਾਰ ਦਾ ਪੱਲਾ ਫੜ ਲਿਆ ਤੇ ਬਾਕੀ ਸਰਦਾਰਾਂ ਨੇ ਬਹੁਤ ਖੁਸ਼ ਹੋ ਕੇ ਇੱਥੋਂ ਦਾ ਪ੍ਰਬੰਧ ਉਸ ਨੂੰ ਸੰਭਾਲ ਦਿੱਤਾ। ਊਠ ਨਾਲ ਖਿੱਚ ਕੇ ਲਿਜਾਣ ਵਾਲੀ ਇੱਕ ਤੋਪ ਤੇ 150 ਬੰਦੂਕਾਂ ਵੀ ਉਸ ਨੂੰ ਦਿੱਤੀਆਂ। ਭਾਈ ਬੁੱਢਾ ਸਿੰਘ ਭਾਈ ਕੇ ਪਰਿਵਾਰ ਵਿੱਚੋਂ ਸੀ ਤੇ ਇਹਨਾਂ ਦਾ ਪਿਛੋਕੜ ਗੁਰੂ ਰਾਮਦਾਸ ਜੀ ਤੋਂ ਵਰਸਾਏ ਭਾਈ ਆਦਮ ਸਿੰਘ ਨਾਲ ਜੁੜਦਾ ਹੈ। ਗੁਰੂ ਰਾਮਦਾਸ ਜੀ ਦੇ ਬਚਨਾਂ ਨਾਲ ਸਿੱਧੂ ਗੋਤ ਦੇ ਜੱਟ ਸਿੱਖ ਭਾਈ ਆਦਮ ਸਿੰਘ ਦੇ ਘਰ ਭਾਈ ਭਗਤੂ ਨੇ ਜਨਮ ਲਿਆ ਤੇ ਇਹਨਾਂ ਦੇ ਦੋ ਪੁੱਤਰ ਹੋਏ, ਵੱਡਾ ਭਾਈ ਗੌਰਾ ਜੀ ਤੇ ਛੋਟਾ ਭਾਈ ਜਿਉਣ। ਭਾਈ ਗੌਰਾ ਜੀ ਦੇ ਚਾਰ ਪੁੱਤਰ ਸੀ, ਕੁਸ਼ਾਲ ਚੰਦ, ਅਮੀ ਚੰਦ, ਮਿਹਰ ਚੰਦ ਤੇ ਦਿਆਲ ਦਾਸ। ਭਾਈ ਦਿਆਲ ਦਾਸ ਜੀ ਪਿੰਡ ਭੁੱਚੋ ਕਲਾਂ, ਤਹਿਸੀਲ ਜ਼ਿਲ੍ਹਾ ਬਠਿੰਡਾ ਵਸਾਇਆ। ਇਸ ਦਾ ਅੰਤਮ ਸਮਾਂ ਵੀ ਇੱਥੇ ਹੀ ਬਤੀਤ ਹੋਇਆ ਅਤੇ ਇੱਥੇ ਹੀ ਇਹਨਾਂ ਦੀ ਸਮਾਧ ਬਣੀ ਹੋਈ ਹੈ। ਭਾਈ ਦਿਆਲ ਦਾ ਪੁੱਤਰ ਗੁਰਬਖਸ਼ ਸਿੰਘ ਹੋਇਆ, ਜੋ ਬਾਬਾ ਆਲਾ ਸਿੰਘ ਪਟਿਆਲਾ ਦਾ ਗੂੜ੍ਹਾ ਮਿੱਤਰ ਸੀ। ਇਹਨਾਂ ਦੋਵਾਂ ਨੇ ਕਈ ਮੁਹਿੰਮਾਂ ਇਕੱਠਿਆਂ ਸਰ ਕੀਤੀਆਂ। ਭਾਈ ਭਗਤੂ ਦੇ ਪਰਿਵਾਰ ਵਿੱਚੋਂ ਭਾਈ ਗੁਰਬਖਸ਼ ਸਿੰਘ ਪਹਿਲਾ ਵਿਅਕਤੀ ਸੀ ਜਿਸ ਨੇ ਤਲਵਾਰ ਦੇ ਜ਼ੋਰ ਨਾਲ ਆਪਣੀ ਸਰਦਾਰੀ ਕਾਇਮ ਕੀਤੀ ਸੀ ਤੇ ਭਾਈਕਿਆਂ ਨੂੰ ਰਾਜ ਭਾਗ ਪ੍ਰਾਪਤ ਕਰਨ ਦੀ ਚੇਟਕ ਲਾਈ। ਭਾਈ ਗੁਰਬਖਸ਼ ਸਿੰਘ ਤੇ ਬਾਬਾ ਆਲਾ ਸਿੰਘ ਨੇ ਖਾਲਸਾ ਦਲ ਦੀ ਮਦਦ ਨਾਲ ਤੁਅੱਲਕ, ਬੁਢਲਾਡਾ ਤੇ ਬੋਹਾ ਜਿੱਤਿਆ, ਜਿਸ ਨੂੰ ਬਾਬਾ ਆਲਾ ਸਿੰਘ ਨੇ 4 ਸਾਲ ਆਪਣੇ ਕੋਲ ਰੱਖ ਕੇ ਫਿਰ ਉਸ ਨੂੰ ਭਾਈ ਗੁਰਬਖਸ਼ ਸਿੰਘ ਨੂੰ ਸੰਭਾਲ ਦਿੱਤਾ। ਬੁਢਲਾਡਾ ਸ਼ਹਿਰ ਤੇ ਪਿੰਡ ਬੋਹਾ ਜ਼ਿਲ੍ਹਾ ਮਾਨਸਾ ਵਿੱਚ ਸਥਿਤ ਹੈ। ਭਾਈ ਗੁਰਬਖਸ਼ ਸਿੰਘ ਨੇ ਬੁਢਲਾਡਾ ਵਿੱਚ ਆਪਣੀ ਆਜ਼ਾਦ ਸਰਦਾਰੀ ਕਾਇਮ ਕਰਕੇ ਹੋਰ ਵੀ ਕਈ ਮੱਲਾਂ ਮਾਰੀਆਂ। ਬਾਬਾ ਆਲਾ ਸਿੰਘ ਨਾਲ ਰਲ ਕੇ ਮੱਲਾਂ ਮਾਰੀਆਂ। ਭਾਈ ਗੁਰਬਖਸ਼ ਸਿੰਘ ਜਵਾਨੀ ਵੇਲੇ ਤੋਂ ਲੈ ਕੇ ਢਲਦੀ ਉਮਰ ਤੱਕ ਜੰਗਾਂ ਯੁੱਧਾਂ ਵਿੱਚ ਜੂਝਦੇ ਰਹੇ। 1760 ਈਸਵੀ ਨੂੰ ਉਹਨਾਂ ਦਾ ਆਖਰੀ ਸਵਾਸ ਆਪਣੇ ਵਡੇਰਿਆਂ ਦੀ ਧਰਤੀ ਪਿੰਡ ਭੁੱਚੋ ਕਲਾਂ ਵਿੱਚ ਤਿਆਗੇ ਤੇ ਇੱਥੇ ਉਹਨਾਂ ਦੀ ਯਾਦਗਾਰ ਵਿੱਚ ਸਮਾਧ ਬਣੀ ਹੋਈ ਹੈ। ਗੁਰਬਖਸ਼ ਸਿੰਘ ਦੇ ਛੇ ਪੁੱਤਰ ਸਨ, ਭਾਈ ਬੁੱਢਾ ਜੀ, ਭਾਈ ਦੇਸੂ ਜੀ, ਸੁੱਖਾ ਜੀ, ਤਖਤ ਜੀ, ਧੰਨਾ ਜੀ, ਸਰਦਾਰ ਗੁਰਦਾਸ ਸਿੰਘ। ਤੇ ਇਹਨਾਂ ਛੇ ਭਰਾਵਾਂ ਵਿੱਚੋਂ ਭਾਈ ਬੁੱਢਾ ਜੀ, ਭਾਈ ਦੇਸੂ ਜੀ, ਤਖਤ ਸਿੰਘ ਸਰਹੰਦ ਤੇ ਕਬਜ਼ਾ 1764 ਈਸਵੀ ਕਰਨ ਸਮੇਂ ਜਥੇ ਸਮੇਤ ਮੂਹਰੇ ਹੋ ਕੇ ਲੜੇ ਸੀ। ਭਾਈ ਸੁੱਖਾ ਸਿੰਘ, ਭਾਈ ਧੰਨਾ ਸਿੰਘ, ਭਾਈ ਆਲਾ ਸਿੰਘ ਦੇ ਜਥੇ ਵਿੱਚ ਸ਼ਾਮਲ ਸਨ। ਇਹਨਾਂ ਦਾ ਇੱਕ ਭਾਈ ਗੁਰਦਾਸ ਜੀ ਉਸ ਵੇਲੇ ਜੀਵਤ ਨਹੀਂ ਸੀ। ਭਾਈ ਬੁੱਢਾ ਸਿੰਘ ਬਹੁਤ ਹੀ ਸੂਝਵਾਨ ਅਤੇ ਦਿਆਲੂ ਸੁਭਾਅ ਦਾ ਸੂਰਬੀਰ ਸੀ। ਇਹਨਾਂ ਦੇ ਨਿਮਰ ਸੁਭਾਅ ਦੇ ਕਾਰਨ ਹੀ ਸਰਹੰਦ ਦੇ ਵਸਨੀਕਾਂ ਨੇ ਇਸ ਦਾ ਪੱਲਾ ਫੜਿਆ ਸੀ। ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨਾਂ ਤੇ ਥੜਾ ਸਾਹਿਬ ਦੀ ਉਸਾਰੀ ਤਾਂ ਸਾਰੇ ਸਿੱਖ ਸਰਦਾਰਾਂ ਦੀ ਮੌਜੂਦਗੀ ਵਿੱਚ ਹੋਈ ਸੀ। ਅਗਲਾ ਕਦਮ ਇਹ ਸੀ ਕਿ ਥੜਾ ਸਾਹਿਬ ਉੱਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਕਰਨ ਤੇ ਠੰਡਾ ਬੁਰਜ ਜਿਉਂ ਦਾ ਤਿਉਂ ਰੱਖ ਕੇ ਦੀਵਾਨਗੜ੍ਹ ਤੇ ਜੋਤੀ ਸਰੂਪ ਸ਼ਹੀਦਾਂ ਦੀਆਂ ਯਾਦਗਾਰਾਂ ਕਾਇਮ ਕਰਨੀਆਂ। ਇਸ ਕਾਰਜ ਨੂੰ ਨੇਪਰੇ ਚਾੜ੍ਹਨ ਲਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਮੇਤ ਬਾਕੀ ਦੇ ਸਰਦਾਰਾਂ ਨੇ ਬਹੁਤ ਸਾਰੀ ਮਾਇਆ ਭਾਈ ਬੁੱਢਾ ਸਿੰਘ ਨੂੰ ਸੌਂਪ ਦਿੱਤੀ, ਜਿਸ ਵਿੱਚ ਬਾਬਾ ਆਲਾ ਸਿੰਘ ਦੇ 5000 ਰੁਪਏ ਭੇਟ ਕੀਤੇ। ਸਰਹੰਦ ਦਾ ਪ੍ਰਬੰਧ ਸੰਭਾਲਣ ਤੋਂ ਬਾਅਦ ਛੇਤੀ ਭਾਈ ਬੁੱਢਾ ਸਿੰਘ ਨੇ ਬੜਾ ਇੱਕ ਥੜਾ ਸਾਹਿਬ ਵਿਚਕਾਰ ਰੱਖ ਕੇ ਉਸ ਉੱਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਇਮਾਰਤ ਦਾ ਨਿਰਮਾਣ ਸ਼ੁਰੂ ਕਰਵਾ ਦਿੱਤਾ। ਥੜਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਦੀ ਉਸਾਰੀ ਕਿਲ੍ਹੇ ਦੇ ਢਹਿ ਚੁੱਕੇ ਮਿੱਟੀ ਵਿੱਚ ਦਬੇ ਹੋਏ ਖੰਡਰ ਉੱਤੇ ਕੀਤੀ ਗਈ ਸੀ। ਕਿਲ੍ਹੇ ਦੀਆਂ ਇਹ ਤਬਾਹੀਆਂ ਖਾਲਸਾ ਪੰਥ ਨੇ ਸਰਹੰਦ ਦੀ ਜੜ੍ਹਾਂ ਪੁੱਟਦਿਆਂ ਆਪ ਹੀ ਕੀਤੀਆਂ ਸੀ। ਭਾਈ ਬੁੱਢਾ ਸਿੰਘ ਨੇ ਦੀਵਾਨਗੜ੍ਹ ਤੇ ਜੋਤੀ ਸਰੂਪ ਵਾਲੀਆਂ ਥਾਵਾਂ ਤੇ ਵੀ ਥੜਾ ਸਾਹਿਬ ਉਸਾਰ ਕੇ ਸ਼ਹੀਦੀ ਯਾਦਗਾਰਾਂ ਕਾਇਮ ਕੀਤੀਆਂ। ਕੁਝ ਮਹੀਨੇ ਇੱਥੇ ਰਹਿਣ ਮਗਰੋਂ ਭਾਈ ਬੁੱਢਾ ਸਿੰਘ ਦਾ ਮਨ ਗੁਰੂ ਮਾਰੀ ਸਰਹੰਦ ਤੋਂ ਬਹੁਤ ਉਪਰਾਮ ਹੋ ਗਿਆ। ਉਹ ਤਾਂ ਪਹਿਲਾਂ ਹੀ ਇਸ ਖੂਨੀ ਸਰਹੰਦ ਨੂੰ ਲੈਣ ਲਈ ਤਿਆਰ ਨਹੀਂ ਸੀ, ਪਰ ਖਾਲਸਾ ਪੰਥ ਦੇ ਹੁਕਮ ਅੱਗੇ ਨਾਂਹ ਨਾ ਕਰ ਸਕਿਆ। ਉਸ ਨੇ ਆਲਾ ਸਿੰਘ ਪਟਿਆਲਾ ਵਾਲੇ ਨਾਲ ਸਲਾਹ ਕਰਕੇ ਸਰਹੰਦ ਦਾ ਪ੍ਰਬੰਧ ਸੰਭਾਲਣ ਲਈ ਤਿਆਰ ਕਰ ਲਿਆ। ਬਾਬਾ ਆਲਾ ਸਿੰਘ ਦੀ ਭਾਈਕਿਆਂ ਨਾਲ ਪੁਰਾਣੀ ਸਾਂਝ ਸੀ।
ਬਣੀ ਆ ਰਹੀ ਸੀ ਜਿਹੜੀ ਸਾਂਝ ਭਾਈਕਿਆਂ ਨਾਲ, ਇਹ ਸਾਂਝ ਭਾਈ ਬੁੱਢਾ ਸਿੰਘ ਨਾਲ ਕਾਇਮ ਸੀ। ਬਾਬਾ ਆਲਾ ਸਿੰਘ ਨੇ 2 ਅਗਸਤ 1764 ਈਸਵੀ ਨੂੰ 25,000 ਰੁਪਏ ਭਾਈ ਬੁੱਢਾ ਸਿੰਘ ਨੂੰ ਦੇ ਕੇ ਆਰਜ਼ੀ ਤੌਰ ਤੇ ਸਰਹਿੰਦ ਦਾ ਪ੍ਰਬੰਧ ਸੰਭਾਲ ਲਿਆ। ਇਸ ਤੋਂ 2 ਸਾਲ ਬਾਅਦ 1766 ਈਸਵੀ ਨੂੰ ਮਹਾਰਾਜਾ ਅਮਰ ਸਿੰਘ, ਬਾਬਾ ਆਲਾ ਸਿੰਘ ਦਾ ਪੋਤਾ, ਨੇ 12 ਪਿੰਡ ਭਾਈ ਬੁੱਢਾ ਸਿੰਘ ਨੂੰ ਦੇ ਕੇ ਸਰਹਿੰਦ ਸ਼ਹਿਰ ਨੂੰ ਪੱਕੇ ਤੌਰ ਤੇ ਆਪਣੀ ਰਿਆਸਤ ਦੇ ਅਧੀਨ ਲੈ ਆਂਦਾ। ਬਾਬਾ ਆਲਾ ਸਿੰਘ ਨੂੰ ਸਰਹਿੰਦ ਦੀ ਜ਼ਿੰਮੇਵਾਰੀ ਸੰਭਾਲਣ ਤੋਂ ਬਾਅਦ ਭਾਈ ਬੁੱਢਾ ਸਿੰਘ ਨੇ ਆਪਣੇ ਜਥੇ ਨਾਲ ਕਈ ਮੱਲਾਂ ਮਾਰੀਆਂ ਤੇ ਆਪਣੇ ਭਰਾ ਭਾਈ ਦੇਸੂ ਸਿੰਘ ਦੀ ਮਦਦ ਕਰਕੇ ਉਸ ਨੂੰ 1767 ਈਸਵੀ ਵਿੱਚ ਕੈਂਥਲ ਹਰਿਆਣਾ ਦਾ ਰਾਜਾ ਬਣਾਇਆ। ਭਾਈ ਦੇਸੂ ਰਾਜ ਭਾਗ ਮਾਣਦਾ ਹੋਇਆ ਆਪਣੇ ਪਿੱਛੇ ਆਰ ਪਰਿਵਾਰ ਛੱਡ ਕੇ 1781 ਈਸਵੀ ਨੂੰ ਆਪਣੀ ਰਿਆਸਤ 'ਚ ਪਰਲੋਕ ਗਮਨ ਕਰ ਗਿਆ। ਇਹਨਾਂ ਸਾਲਾਂ ਦੇ ਆਸ-ਪਾਸ ਹੀ ਭਾਈ ਬੁੱਢਾ ਸਿੰਘ ਆਪਣੇ ਭਰਾ ਭਾਈ ਦੇਸੂ ਨਾਲ ਰਹਿੰਦੇ ਹੋਏ ਬਿਨਾਂ ਸੰਤਾਨ ਦੇ ਕੈਥਲ ਵਿੱਚ ਹੀ ਚਲਾਣਾ ਕਰ ਗਏ। ਭਾਈ ਬੁੱਢਾ ਸਿੰਘ 6.5 ਮਹੀਨੇ ਸਰਹਿੰਦ ਦੇ ਸ਼ਾਸਕ ਰਹੇ। ਇੰਨੇ ਥੋੜ੍ਹੇ ਸਮੇਂ 'ਚ ਉਹਨਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਯਾਦਗਾਰਾਂ ਉੱਤੇ ਥੜਾ ਸਾਹਿਬ ਉਸਾਰ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੀ ਇਮਾਰਤ ਦਾ ਨਿਰਮਾਣ ਸ਼ੁਰੂ ਕਰਵਾਇਆ। ਉੱਥੇ ਉਹ ਵਸਦੇ ਤੇ ਉਜੜਦੇ ਲੋਕਾਂ ਦੀ ਮਦਦ ਬਹੁਤ ਹੀ ਸੇਵਾ ਭਾਵਨਾ ਨਾਲ ਕੀਤੀ। ਉੱਥੇ ਵਸਦੇ ਤੇ ਉਜੜੇ ਲੋਕਾਂ ਦੀ ਮਦਦ ਬਹੁਤ ਸੇਵਾ ਭਾਵਨਾ ਨਾਲ ਕੀਤੀ। ਭਾਈ ਬੁੱਢਾ ਸਿੰਘ ਤੇ ਉਹਨਾਂ ਦੇ ਭਰਾਵਾਂ ਨੇ ਸਰਹਿੰਦ ਦੀਆਂ ਜੜ੍ਹਾਂ ਪੁੱਟਣ ਲਈ ਮੋਹਰੇ ਹੋ ਕੇ ਤੇਗਾਂ ਮਾਰੀਆਂ। ਇਹਨਾਂ ਸੂਰਵੀਰ ਯੋਧਿਆਂ ਦਾ ਸੰਖੇਪ ਵੇਰਵਾ ਇਸ ਤਰ੍ਹਾਂ ਹੈ। ਭਾਈ ਬੁੱਢਾ ਸਿੰਘ ਦੇ ਕੋਈ ਸੰਤਾਨ ਨਹੀਂ ਸੀ। ਭਾਈ ਗੁਰਦਾਸ ਜੀ ਜਵਾਨੀ ਵਿੱਚ ਨਿਰਸੰਤਾਨ ਗੁਜ਼ਰ ਗਿਆ। ਭਾਈ ਧੰਨਾ ਸਿੰਘ ਦੇ ਦੋ ਪੁੱਤਰ ਹੋਏ, ਚੜ੍ਹਤ ਸਿੰਘ ਨਿਰਸੰਤਾਨ, ਇਹਦੇ ਕੋਈ ਔਲਾਦ ਨਹੀਂ ਸੀ। ਉਸ ਤੋਂ ਬਾਅਦ ਕਰਮ ਸਿੰਘ, ਕਰਮ ਸਿੰਘ ਦਾ ਇਕਲੌਤਾ ਪੁੱਤਰ ਅਮਰਦਾਸ, ਅਮਰਦਾਸ ਨਿਰਸੰਤਾਨ ਚੱਲ ਵਸਿਆ। ਇਹ ਪੀੜ੍ਹੀ ਸਮਾਪਤ ਹੋ ਗਈ। ਭਾਈ ਤਖਤ ਸਿੰਘ ਦਾ ਇਕਲੌਤਾ ਪੁੱਤਰ ਦਲ ਸਿੰਘ ਬਚਪਨ ਵਿੱਚ ਹੀ ਸਾਧੂ ਸੰਤਾਂ ਦੀ ਸੰਗਤ ਕਰਦਾ ਹੋਇਆ ਆਪ ਸੰਤ ਬਣ ਗਿਆ। ਇਹਨਾਂ ਦੇ ਨਾਂ ਪਿੰਡ ਭੁੱਚੋ ਕਲਾਂ ਬਠਿੰਡਾ ਵਿੱਚ ਗੁਰਦੁਆਰਾ ਦਲ ਸਿੰਘ ਸਿੰਘਣੀਆਂ ਦਲ ਸਿੰਘ ਬਣਿਆ ਹੋਇਆ ਹੈ, ਜਿਸ ਦੀ ਸੇਵਾ ਦਾ ਪ੍ਰਬੰਧ ਗੁਰਦੁਆਰਾ ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ ਕੋਲ ਹੈ। ਭਾਈ ਦੇਸੂ ਨੇ ਇਲਾਕੇ ਜਿੱਤ ਕੇ 1767 ਈਸਵੀ ਨੂੰ ਆਪਣੀ ਰਾਜਧਾਨੀ ਕੈਥਲ ਹਰਿਆਣਾ ਨੂੰ ਬਣਾਇਆ। ਅੱਗੇ ਇਸ ਦੇ ਦੋ ਪੁੱਤਰ ਹੋਏ ਹਨ, ਬਹਾਲ ਸਿੰਘ ਦੇ ਨਾਲ ਲਾਲ ਸਿੰਘ, ਜੋ ਗੱਦੀ ਦਾ ਮਾਲਕ ਬਣਿਆ। ਇਸ ਦੇ ਦੋ ਪੁੱਤਰ ਸੀ, ਪ੍ਰਤਾਪ ਸਿੰਘ ਤੇ ਭਾਈ ਉਦੇ ਸਿੰਘ, ਜਿਸ ਨੂੰ ਰਾਜ ਗੱਦੀ ਪ੍ਰਾਪਤ ਹੋਈ ਸੀ। ਇਹ ਬਹੁਤ ਹੀ ਪ੍ਰਭਾਵਸ਼ਾਲੀ ਗੁਰਸਿੱਖ ਧਰਮਾਤਮਾ ਰਾਜਾ ਸਾਬਤ ਹੋਇਆ। ਵਿਦਵਾਨ ਪੁਰਸ਼ ਦੀ ਕਦਰ ਕਰਨ ਵਾਲੇ ਇਸ ਰਾਜੇ ਨੇ ਕੈਂਥਲ ਵਿੱਚ ਇੱਕ ਹਵੇਲੀ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੂੰ ਇਤਿਹਾਸ ਲਿਖਣ ਲਈ ਦਿੱਤੀ ਸੀ। ਇਸ ਵਿੱਚ ਸਾਰੀਆਂ ਹੀ ਸੁੱਖ ਸੁਵਿਧਾ ਮੌਜੂਦ ਸਨ। ਗੁਰਪ੍ਰਤਾਪ ਸੂਰਜ ਗ੍ਰੰਥ ਦੀ ਰਚਨਾ ਇਸ ਹਵੇਲੀ ਵਿੱਚ ਕੀਤੀ। ਅਧਰੰਗ ਦੇ ਰੋਗ ਨਾਲ ਭਾਈ ਉਦੇ ਸਿੰਘ 14 ਮਾਰਚ 1883 ਈਸਵੀ ਨੂੰ ਇਹਦਾ ਸਥਾਨ ਗੁਜ਼ਰ ਗਿਆ, ਤਾਂ ਅੰਗਰੇਜ਼ੀ ਸਰਕਾਰ ਨੇ ਕੈਂਥਲ ਉੱਤੇ ਆਪਣਾ ਅਧਿਕਾਰ ਜਮਾ ਲਿਆ। ਭਾਈ ਉਦੇ ਸਿੰਘ ਦੀ ਦਲੇਰੀ ਰਾਣੀ ਮਹਿਤਾਬ ਕੌਰ ਨੇ ਅੰਗਰੇਜ਼ਾਂ ਨਾਲ ਤਕੜਾ ਯੁੱਧ ਕੀਤਾ। ਭਾਈ ਉਦੇ ਸਿੰਘ ਦੀ ਦਲੇਰ ਰਾਣੀ ਮਹਿਤਾਬ ਕੌਰ ਨੇ ਅੰਗਰੇਜ਼ਾਂ ਨਾਲ ਤਕੜਾ ਯੁੱਧ ਕੀਤਾ, ਪਰ ਬਦਕਿਸਮਤੀ ਨੂੰ ਉਹ ਹਾਰ ਗਈ। ਫਿਰ ਅੰਗਰੇਜ਼ਾਂ ਨੇ ਕ੍ਰੋਧ ਵਿੱਚ ਆ ਕੇ ਜਾਣ ਬੁੱਝ ਕੇ ਕੈਂਥਲ ਦੇ ਲੋਕਾਂ ਨੂੰ ਰੱਜ ਕੇ ਲੁੱਟਿਆ ਤੇ ਕਤਲ ਕੀਤਾ। ਰਾਣੀ ਮਹਿਤਾਬ ਕੌਰ ਨੂੰ ਗ੍ਰਿਫਤਾਰ ਕਰਕੇ ਪੋਹਵਾ, ਇਸ ਨੂੰ ਪਹੇਵਾ ਵੀ ਕਹਿੰਦੇ ਹਨ, ਜ਼ਿਲ੍ਹਾ ਕੁਰੂਕਸ਼ੇਤਰ ਹਰਿਆਣਾ ਦੇ ਵਿੱਚ ਹੈ, ਭੇਜ ਦਿੱਤਾ। ਉਸ ਦਾ ਸਾਰਾ ਜੀਵਨ ਇੱਥੇ ਬਤੀਤ ਹੋਇਆ ਤੇ ਅੰਗਰੇਜ਼ੀ ਸਰਕਾਰ ਨੇ ਉਸ ਨੂੰ 18,000 ਸਾਲਾਨਾ ਪੈਨਸ਼ਨ ਲਾ ਦਿੱਤੀ ਸੀ। ਭਾਈ ਉਦੇ ਸਿੰਘ ਨੇ ਆਪਣੇ ਰਹਿਣ ਲਈ ਪੋਹਵਾ ਵਿੱਚ ਬਹੁਤ ਸੁੰਦਰ ਮਕਾਨ ਬਣਾਇਆ ਹੋਇਆ ਸੀ। ਇੱਥੇ ਪਾਤਸ਼ਾਹੀ ਪਹਿਲੀ, ਨੌਵੀਂ ਤੇ 10ਵੀਂ ਨਾਲ ਸੰਬੰਧਿਤ ਸਾਂਝੇ ਇੱਕੋ ਗੁਰੂ ਸਥਾਨ ਦੀ ਸੇਵਾ ਵੀ ਕਰਵਾਈ। ਇਸ ਸਮੇਂ ਪੋਹਵਾ ਕੈਂਥਲ ਦੀ ਰਾਜਧਾਨੀ ਵਿੱਚ ਸ਼ਾਮਲ ਸੀ। ਭਾਈ ਸੁੱਖਾ ਸਿੰਘ ਨੇ ਅਰਨੌਲੀ ਤੇ ਸਿੱਧੂਵਾਲ ਨੂੰ ਮੱਲ ਕੇ ਵੱਖਰੀ ਸਰਦਾਰੀ ਕਾਇਮ ਕੀਤੀ। ਇਹਨਾਂ ਦੇ ਦੋ ਪੁੱਤਰ ਸੀ, ਗੁਰਦਿੱਤ ਸਿੰਘ ਤੇ ਭਾਈ ਵਾਸਵਾ ਸਿੰਘ। ਭਾਈ ਵਸਾਵਾ ਸਿੰਘ ਜੋ ਸਰਦਾਰੀ ਦਾ ਵਾਰਸ ਬਣਿਆ। ਅੱਗੇ ਇਸ ਦੇ ਚਾਰ ਪੁੱਤਰ ਪੰਜਾਬ ਸਿੰਘ, ਬਹਾਦਰ ਸਿੰਘ, ਗੁਲਾਬ ਸਿੰਘ, ਸੰਗਤ ਸਿੰਘ। ਇਹਨਾਂ ਵਿੱਚੋਂ ਪੰਜਾਬ ਸਿੰਘ ਪਹਿਲੀ ਹੀ ਗੁਜ਼ਰ ਗਿਆ ਤੇ ਬਹਾਦਰ ਸਿੰਘ ਦੇ ਦੋ ਪਤਨੀਆਂ ਬੀਬੀ ਦੇਸੋ ਤੇ ਬੀਬੀ ਸਦਾ ਕੌਰ ਦੇ ਕੋਈ ਔਲਾਦ ਨਾ ਹੋਈ। ਗੁਲਾਬ ਸਿੰਘ ਦੇ ਦੋ ਪੁੱਤਰ ਜਸਮੇਰ ਸਿੰਘ ਤੇ ਨੌ ਨਿਹਾਲ ਸਿੰਘ 15,000 ਦੀ ਸਾਲਾਨਾ ਜਗੀਰ ਵਾਲੇ ਅਰਨੌਲੀ ਸਰਦਾਰ ਕਹਿਲਾਏ। ਸੰਗਤ ਸਿੰਘ ਦਾ ਪੁੱਤਰ ਔਲਖ ਸਿੰਘ 15,000 ਦੀ ਸਾਲਾਨਾ ਜਗੀਰ ਵਾਲਾ ਸਿੱਧੂਵਾਲ ਦਾ ਸਰਦਾਰ ਕਹਿਲਾਇਆ। ਪਿੰਡ ਅਰਨੌਲੀ, ਤਹਿਸੀਲ ਗੂਹਲਾ, ਜ਼ਿਲ੍ਹਾ ਕੈਂਥਲ, ਹਰਿਆਣਾ ਵਿੱਚ ਤੇ ਪਿੰਡ ਸਿੱਧੂਵਾਲ, ਤਹਿਸੀਲ ਜ਼ਿਲ੍ਹਾ ਪਟਿਆਲਾ ਵਿੱਚ, ਪੰਜਾਬ ਵਿੱਚ ਸਥਿਤ ਹੈ। ਉੱਪਰ ਲਿਖੇ ਭਾਈ ਬੁੱਢਾ ਸਿੰਘ ਤੋਂ ਇਲਾਵਾ ਭਾਈ ਭਗਤੂ ਜੀ ਦਾ ਖਾਨਦਾਨ ਵਿੱਚ ਦੋ ਹੋਰ ਵਿਅਕਤੀਆਂ ਦੇ ਨਾਂ ਬੁੱਢਾ ਸਿੰਘ ਹਨ। ਇਹਨਾਂ ਬਾਰੇ ਵੇਰਵਾ ਦੇਣਾ ਜ਼ਰੂਰੀ ਬਣਦਾ ਹੈ, ਕਿਉਂਕਿ ਨਵੀਨ ਇਤਿਹਾਸ ਵਿੱਚ ਜੋ ਕੁਝ ਇਹਨਾਂ ਬਾਰੇ ਰਲਗੱਡ ਹੈ, ਉਹਨਾਂ ਦਾ ਨਿਖੇੜਾ ਹੋ ਸਕੇ। ਭਾਈ ਭਗਤੂ ਜੀ ਦੇ ਛੋਟੇ ਪੁੱਤਰ ਭਾਈ ਜਿਉਣ ਜੀ ਦੀ ਮੌਤ ਜਵਾਨੀ ਪਹਿਰੇ ਹੋ ਗਈ ਤੇ ਅੱਗੋਂ ਉਸ ਦਾ ਇਕਲੌਤਾ ਪੁੱਤਰ ਸੰਤ ਦਾਸ ਜੀ, ਸੰਤ ਦਾਸ ਜੀ ਦਾ ਇਕਲੌਤਾ ਪੁੱਤਰ, ਅੱਗੇ ਇਸ ਦੇ ਚਾਰ ਪੁੱਤਰ ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ, ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ ਤੇ ਬਖਤੂ ਸਿੰਘ, ਤਖਤੂ ਸਿੰਘ। ਭਾਈ ਫਤਿਹ ਸਿੰਘ ਦੇ ਪੰਜ ਪੁੱਤਰ ਹੋਏ, ਭਾਈ ਸਿੱਧ, ਭਾਈ ਦਾਨ ਸਿੰਘ, ਭਾਈ ਕੌਰ ਸਿੰਘ, ਭਾਈ ਸੰਗੂ ਸਿੰਘ ਤੇ ਬੁੱਢਾ ਸਿੰਘ। ਪਿੰਡ ਚੱਕ ਫਤਿਹ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਬਠਿੰਡਾ ਵਿੱਚ ਇਹਨਾਂ ਪੰਜ ਭਰਾਵਾਂ ਦੇ ਨਾਂ ਤੇ ਪੰਜ ਪੱਤੀਆਂ ਹਨ। ਸੱਗੂ ਸਿੰਘ ਦੇ ਕੋਈ ਔਲਾਦ ਨਹੀਂ ਸੀ ਤੇ ਬਾਕੀ ਚਾਰ ਭਰਾਵਾਂ ਦੀ ਔਲਾਦ ਆਪੋ ਆਪਣੇ ਪੱਤੀ ਵਿੱਚ ਵਸਦੀ ਹੈ। ਭਾਈ ਸਿੱਧੂ, ਦਾਨ ਸਿੰਘ, ਕੌਰ ਸਿੰਘ, ਇਹਨਾਂ ਤਿੰਨਾਂ ਵਿੱਚੋਂ ਕਿਸੇ ਇੱਕ ਦੇ ਪੁੱਤਰ ਦਾ ਨਾਂ ਭਾਈ ਬੁੱਢਾ ਸਿੰਘ ਸੀ, ਜੋ ਸਰਹਿੰਦ ਸ਼ਹਿਰ ਨੂੰ, ਸਰਹਿੰਦ ਨੂੰ ਸਰ ਕਰਨ ਵੇਲੇ ਆਪਣੇ ਜਥੇ ਸਮੇਤ ਉਹ ਅੱਗੇ ਹੋ ਕੇ ਲੜਿਆ ਸੀ। ਇਹ ਸੁਭਾਅ ਬਹੁਤ ਹੀ ਚਰਤ ਤੇ ਤਖਤ ਸੀ। ਇਹਦਾ ਸੁਭਾਅ ਸੀ ਜਿਹੜਾ ਬਹੁਤ ਹੀ ਚਰਤ ਤੇ ਸਖਤ ਸੀ। ਇਸ ਦੀ ਚਤੁਰਾਈ ਤੇ ਕਠੋਰਤਾ ਦਾ ਜ਼ਿਕਰ ਭਾਈ ਰਤਨ ਸਿੰਘ ਭੰਗੂ ਜੀ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਕਰਦੇ ਨੇ। ਸਰਹਿੰਦ ਫਤਿਹ ਤੋਂ ਬਾਅਦ ਸਰਹਿੰਦ ਦੇ ਨੇੜੇ ਖਾਲਸਾ ਪੰਥ ਸਰਦਾਰਾਂ ਨੇ ਸਾਂਝੇ ਤੌਰ ਤੇ ਅਹਿਲਕਾਰ ਰਾਏ ਸਿੰਘ ਖੱਤਰੀ, ਨਵਾਬ ਵਜ਼ੀਰ ਖਾਨ ਦਾ ਅਹਿਲਕਾਰ ਸੀ, ਜਿਹੜਾ ਰਾਏ ਸਿੰਘ ਖੱਤਰੀ ਦੀ ਗੜ੍ਹੀ ਜਾ ਮੱਲੀ। ਮੁਖੀ ਸਰਦਾਰਾਂ ਨੂੰ 25,000 ਰੁਪਏ ਦੇ ਕੇ ਭਾਈ ਬੁੱਢਾ ਸਿੰਘ ਨੂੰ ਕੁਝ ਸਮਾਂ ਉਸ ਉੱਥੇ ਕਾਬਜ਼ ਰਿਹਾ। ਫਿਰ ਇਸ ਨੇ ਥਨੇਸਰ ਜਾ ਮੱਲਿਆ, ਜੋ ਛੇਤੀ ਹੀ ਮਿੱਤ ਸਿੰਘ ਦੰਗਈ ਦੇ ਭਤੀਜਿਆਂ ਨੇ ਭਾਗ ਸਿੰਘ, ਭੰਗ ਸਿੰਘ ਨੇ ਖੋਹ ਲਿਆ। ਉੱਥੋਂ ਇਹ ਮਾਲਵਾ ਵੱਲ ਆ ਗਿਆ। ਇਹ ਪਿੰਡ ਝੰਬਾ ਵਿੱਚ ਆਪਣੀ ਸਰਦਾਰੀ ਕਾਇਮ ਕਰ ਲਈ। ਇਸ ਨੇ ਇੱਥੇ ਨੇੜੇ ਕਈ ਪਿੰਡ ਮੱਲੇ। ਫਿਰ ਇਸ ਨੇ ਅਬੋਹਰ ਜਾ ਮੱਲਿਆ। ਇਸ ਦੇ ਅਧੀਨ 28 ਪਿੰਡ ਆਉਂਦੇ ਹਨ। ਇਸ ਤਰ੍ਹਾਂ ਜੱਦੋ-ਜਹਿਦ ਕਰਦਿਆਂ ਭਾਈ ਬੁੱਢਾ ਸਿੰਘ ਦਾ ਜੀਵਨ ਜ਼ਾਲਮ ਅਮੀਰਾਂ ਨੂੰ ਕਠੋਰਤਾ ਨਾਲ ਲੁੱਟਣ ਤੇ ਗਰੀਬਾਂ ਦੀ ਦਿਆਲਤਾ ਨਾਲ ਸਹਾਇਤਾ ਕਰਨ ਵਿੱਚ ਲੰਘਿਆ। ਇਸ ਦਾ ਚਲਾਣਾ 1774 ਈਸਵੀ ਨੂੰ ਪਿੰਡ ਝੰਬਾ, ਤਹਿਸੀਲ ਜ਼ਿਲ੍ਹਾ ਬਠਿੰਡਾ ਵਿੱਚ ਹੋਇਆ। ਬੁੱਢਾ ਸਿੰਘ ਦੇ ਟੇਕ ਸਿੰਘ ਸਮੇਤ ਪੰਜ ਪੁੱਤਰ, ਟੇਕ ਸਿੰਘ, ਰਣ ਸਿੰਘ ਉਸ ਦੇ ਅੱਗੇ ਫੌਜਦਾਰ ਸਿੰਘ। ਉਸ ਦੇ ਅੱਗੇ ਦੋ ਪੁੱਤਰ ਹੋਏ, ਮਿਹਰ ਸਿੰਘ, ਕੁੰਡਾ ਸਿੰਘ। ਇਹਨਾਂ ਦੋਵਾਂ ਦੀ ਪੀੜ੍ਹੀ ਪਿੰਡ ਝੰਬਾ ਵਿੱਚ ਵਸਦੀ ਹੈ। ਬੁੱਢਾ ਸਿੰਘ ਦੇ ਵੰਸ਼ਜ ਹੋਰ ਥਾਵਾਂ ਤੇ ਵਸਦੇ ਹਨ। ਉਪਰੋਕਤ ਲਿਖਤ ਵਿੱਚ ਅਸੀਂ ਸਪਸ਼ਟ ਕਰਨ ਦਾ ਸੰਖੇਪ ਯਤਨ ਕੀਤਾ ਹੈ ਕਿ ਭਾਈ ਭਗਤੂ ਜੀ ਦੇ ਖਾਨਦਾਨ ਵਿੱਚ ਤਿੰਨ ਵਿਅਕਤੀਆਂ ਦੇ ਨਾਂ ਬੁੱਢਾ ਸਿੰਘ, ਇਹਨਾਂ ਵਿੱਚ ਕਿਹੜਾ ਬੁੱਢਾ ਸਿੰਘ ਸਰਹਿੰਦ ਦਾ ਪ੍ਰਬੰਧ ਸੰਭਾਲਿਆ। ਗੁਰਬਖਸ਼ ਸਿੰਘ ਜੀ ਦਾ ਪੁੱਤਰ ਭਾਈ ਬੁੱਢਾ ਸਿੰਘ ਅੰਤਮ ਸਮਾਂ ਕੈਥਲ ਵਿੱਚ ਬਤੀਤ ਹੋਇਆ ਅਤੇ ਉਹਦੇ ਕੋਈ ਸੰਤਾਨ ਨਹੀਂ ਸੀ। ਭਾਈ ਬੁੱਢਾ ਸਿੰਘ ਜੀ ਨੂੰ ਸਰਹਿੰਦ ਸੰਭਾਲੀ ਗਈ। ਭਾਈ ਫਤਿਹ ਸਿੰਘ ਦਾ ਪੁੱਤਰ ਭਾਈ ਬੁੱਢਾ ਸਿੰਘ ਅੰਤਮ ਸਮਾਂ ਪਿੰਡ ਚੱਕ ਫਤਿਹ ਸਿੰਘ ਵਾਲਾ ਬਤੀਤ ਹੋਇਆ, ਉੱਥੇ ਇਸ ਦੇ ਵੰਸ਼ਜ ਵਸਦੇ ਹਨ। ਭਾਈ ਫਤਿਹ ਸਿੰਘ ਦਾ ਪੋਤਾ ਭਾਈ ਬੁੱਢਾ ਸਿੰਘ ਦਾ ਅੰਤਮ ਸਮਾਂ ਚੰਬਾ ਪਿੰਡ ਬਤੀਤ ਹੋਇਆ, ਉਸ ਦੇ ਵੰਸ਼ਜ ਉੱਥੇ ਵਸਦੇ ਹਨ। ਅੱਜ ਆਪਾਂ ਜਿਹੜੀ ਗੱਲ ਕੀਤੀ ਹੈ ਜੀ, ਵੀਡੀਓ ਥੋੜ੍ਹੀ ਵੱਡੀ ਬਣ ਗਈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕੀਤੀ ਹੈ ਭਾਈ ਬੁੱਢਾ ਸਿੰਘ ਬਾਰੇ ਅਤੇ ਉਹਦੇ ਪਿਛੋਕੜ ਬਾਰੇ ਅਤੇ ਸਰਹਿੰਦ ਸ਼ਹਿਰ ਨੂੰ ਕਿਵੇਂ ਆਪਣੇ ਕਬਜ਼ੇ ਵਿੱਚ ਲਿਆ ਜਾਂ ਸਰਹਿੰਦ ਸ਼ਹਿਰ ਕਿਵੇਂ ਦਿੱਤਾ ਗਿਆ। ਇਸ ਵੀਡੀਓ ਨੂੰ ਥੋੜ੍ਹਾ ਧਿਆਨ ਨਾਲ, ਕਿਉਂਕਿ ਨਾਮਾਂ ਦੀ ਥੋੜ੍ਹੀ ਉਲਝਣ ਹੋ ਸਕਦੀ ਹੈ। ਨਾਮ ਕਾਫੀ ਨੇ, ਪਿਛੋਕੜ ਕਾਫੀ ਦੱਸਿਆ ਇਤਿਹਾਸਕਾਰ ਨੇ। ਇਹ ਆਪਾਂ ਰੋਜ਼ਾਨਾ ਜਿਹੜੀ YouTube ਤੇ ਕਿਤਾਬ ਪੜ੍ਹਦੇ ਆ ਰਹੇ ਹਾਂ ਜੀ, ਇਸ ਕਿਤਾਬ ਦਾ ਨਾਂ ਹੈ ਪੋਹ ਦੀਆਂ ਰਾਤਾਂ। ਸਿੱਖ ਸੰਗਤਾਂ।